ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਅੱਜ ਸਾਡੇ ਸਮੁੱਚੇ ਪਿੰਡ ਦਾ, ਜੋ ਕਿ ਹਰ ਇੱਕ ਪਿੰਡ ਦਾ ਵਸਨੀਕ, ਹਰ ਘਰ ਘਰ ਦਾ ਬੰਦਾ। ਅੱਜ ਅਸੀਂ ਉਸ ਮਹਾਨ ਯੋਧਿਆਂ ਦੇ ਘਰ ਪਹੁੰਚੇ ਹਾਂ, ਜਿਨ੍ਹਾਂ ਨੂੰ ਅਸੀਂ ਸਲਾਮ ਕਰਦੇ ਹਾਂ, ਪ੍ਰਣਾਮ ਕਰਦੇ ਹਾਂ ਕਿ ਇਹ ਉਹ ਕੌਣ ਨੌਜਵਾਨ ਨੇ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇੱਕ ਸਾਡੇ ਵੀਰ ਜੀ, ਕੀ ਨਾਮ ਵੀਰ ਜੀ ਆਪਣਾ? ਹੈਂ? ਓਮਕਾਰ ਸਿੰਘ। ਆਪਣਾ ਜੀ? ਕਾਲਾ ਸਿੰਘ ਜੀ। ਆਪਣਾ? ਕਰਨੈਲ ਸਿੰਘ ਜੀ। ਇਹ ਤਿੰਨੋਂ ਨੌਜਵਾਨ ਸਾਡੇ ਬੁਰਜ ਰਾਠੀ ਦੇ ਨੇ, ਜੋ ਕਿ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵੱਲੋਂ ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਸਾਡੇ ਕਿੰਨੇ ਕੁ ਨੌਜਵਾਨ ਆਏ ਨੇ। ਸਾਰੇ ਵੀਰ ਦਿਖਾਓ, ਕੱਲੇ ਕੱਲੇ ਵੀਰ ਦੀ ਫੋਟੋ ਲਾਓ ਤੁਸੀਂ, ਵੀਡੀਓ ਦੇ ਵਿੱਚ ਦਿਖਾਓ। ਅਸੀਂ ਕਿਉਂ ਆਏ ਆ? ਅਸੀਂ ਇਹਨਾਂ ਵੀਰਾਂ ਦੇ ਘਰ ਆਏ ਆ ਸਾਰੇ ਪਿੰਡ ਵੱਲੋਂ ਇਹਨਾਂ ਦਾ ਧੰਨਵਾਦ ਕਰਨ ਵਾਸਤੇ, ਕਿਉਂਕਿ ਇਹਨਾਂ ਨੇ 26 ਤਰੀਕ ਨੂੰ ਜਿੱਦੇ ਸਾਨੂੰ ਯੂਨੀਅਨ ਦਾ ਅਸੀਂ ਦਿੱਲੀ ਦੇ ਵੱਲ ਕੂਚ ਕਰਨਾ ਸੀਗਾ, ਸਾਨੂੰ ਲੋਕੀ ਕਹਿੰਦੇ ਸੀ ਤੁਸੀਂ ਜਾਓਗੇ ਮੁੜ ਕੇ ਨਹੀਂ ਆਉਂਦੇ। ਬਹੁਤ ਸਾਰੇ ਸੀਗੇ ਮੇਰੇ ਵਰਗੇ ਜਿਹੜੇ ਘਰਾਂ 'ਚ ਹੀ ਬੈਠੇ ਰਹੇ ਵੀ ਉੱਥੇ ਗਏ ਯਾਰ ਸਾਡਾ ਟਰੈਕਟਰ ਭੰਨ ਦੂ ਜਾਂ ਸਾਡਾ ਕੋਈ ਨੁਕਸਾਨ ਹੋ ਜਾਊਗਾ। ਇਹਨਾਂ ਵੀਰਾਂ ਨੇ ਆਪਣਾ 10 ਲੱਖ ਦਾ ਟਰੈਕਟਰ ਸਾਡੀ ਯੂਨੀਅਨ ਦੇ ਨੁਮਾਇੰਦਿਆਂ ਨੂੰ ਉਦੋਂ ਤੋਂ ਦਿੱਤਾ ਵੀ ਸਾਡਾ ਟਰੈਕਟਰ ਲੈ ਕੇ ਜਾਓ, ਬਿਲਕੁਲ ਨਵਾਂ ਟਰੈਕਟਰ ਹੈ ਨਾਲੇ। ਉਸ ਤੋਂ ਬਾਅਦ ਸਾਡੇ ਵੀਰ ਜੀ ਖੜੇ ਆ, ਜਿਨ੍ਹਾਂ ਨੇ ਆਪਣੀ ਟਰਾਲੀ, ਟਰਾਲਾ ਸਾਨੂੰ ਉਸ ਦਿਨ ਤੋਂ ਦਿੱਤਾ ਵੀ ਸਾਡਾ ਟਰਾਲਾ ਭਾਵੇਂ ਉੱਥੇ 6 ਮਹੀਨੇ ਲੱਗ ਜਾਣ, ਭਾਵੇਂ ਉੱਥੇ 10 ਸਾਲ ਲੱਗ ਜਾਣ, ਅਸੀਂ ਮੋਦੀ ਨੂੰ ਹਰਾ ਕੇ ਉੱਥੋਂ ਵਾਪਸ ਆਉਣਾ ਹੈ। ਇਹਨਾਂ ਵੀਰਾਂ ਨੇ ਸਾਨੂੰ ਉਦਣ ਦਾ ਟਰਾਲਾ ਦਿੱਤਾ ਵਿਆ, ਇਹਨਾਂ ਨੇ ਸਾਨੂੰ ਟਰੈਕਟਰ ਦਿੱਤਾ ਵਿਆ। ਇਹਨਾਂ ਦਾ ਸਾਰੇ ਪਿੰਡ ਵੱਲੋਂ, ਸਾਰੀ ਯੂਨੀਅਨ ਵੱਲੋਂ ਅਸੀਂ ਇਹਨਾਂ ਦਾ ਅੱਜ ਇੱਥੇ ਧੰਨਵਾਦ ਕਰਨ ਪਹੁੰਚੇ ਹਾਂ, ਜੋ ਕਿ ਸਾਡੇ ਕੋਲ ਪ੍ਰਧਾਨ ਸਾਹਿਬ ਵੀ ਖੜੇ ਆ। ਅਸੀਂ ਸਾਰੇ ਜੇ ਇਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ, ਰਾਤ ਬਰਾਤੇ ਖੇਤਾਂ ਦੇ ਵਿੱਚ ਘਰ ਹੈ ਇਕੱਲਾ ਇਹਨਾਂ ਦਾ, ਜਿਵੇਂ ਇਹਨਾਂ ਦੀ ਕਣਕ ਵੀ ਰਮਾਉਣ ਵਾਲੀ ਆ, ਰੇਹ ਵੀ ਸਿੱਟਣ ਵਾਲੀ ਆ, ਘਰ ਦੇ ਵਿੱਚ ਹੋਰ ਵੀ ਜ਼ਰੂਰਤਾਂ ਹੁੰਦੀਆਂ ਨੇ, ਕਬੀਲਦਾਰੀ ਤੁਸੀਂ ਜਾਣਦੇ ਹੋ ਬੰਦੇ ਦੀ ਹੁੰਦੀ ਆ, ਉਸ ਤਰ੍ਹਾਂ ਦੀ ਵੀ ਕੋਈ ਇਹਨਾਂ ਨੂੰ ਹੈਲਪ ਦੀ ਲੋੜ ਆ ਤਾਂ ਸਾਡੇ ਪਿੰਡ ਵੱਲੋਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾਊਗਾ, ਇਹਨਾਂ ਦੀ ਪੂਰੀ ਹੈਲਪ ਕੀਤੀ ਜਾਊਗੀ। ਇਸ ਕਰਕੇ ਅਸੀਂ ਸਾਰੀ ਯੂਨੀਅਨ ਦੇ ਨੁਮਾਇੰਦਿਆਂ ਵੱਲੋਂ ਵੀ, ਸਾਰੇ ਪਿੰਡ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ 10 ਲੱਖ ਦਾ ਟਰੈਕਟਰ ਸਾਨੂੰ ਦੇ ਕੇ ਅੱਜ ਅਸੀਂ ਜ਼ਾਲਮ ਮੋਦੀ ਨੂੰ, ਭਾਵੇਂ ਉੱਥੇ ਲੱਖਾਂ ਵੀ ਟਰੈਕਟਰ ਖੜੇ ਨੇ, ਹਰ ਪਿੰਡ ਦੇ ਵਿੱਚੋਂ ਪੰਜ ਪੰਜ ਚਾਰ ਚਾਰ ਟਰੈਕਟਰ ਖੜੇ ਆ, ਪਰ ਵੀਰੋ ਉਹ ਕਿਸਾਨ ਵਿਰਲੇ ਨੇ ਜਿਹੜੇ ਅੱਜ ਉੱਥੇ ਜੰਗ ਦੇ ਵਿੱਚ, ਅਸੀਂ ਮੱਚਦੀ ਅੱਗ ਦੇ ਵਿੱਚ ਆਪਣੀ ਚੀਜ਼ ਨੂੰ ਸੁੱਟਣਾ ਸੌਖਾ ਨਹੀਂ ਹੁੰਦਾ, ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ। ਜੋ ਕਿ ਸਾਰੇ ਪਿੰਡ ਦੇ ਜਿੰਨੇ ਵੀ ਇੱਥੇ ਇਹਨਾਂ ਦੇ ਘਰ ਪਹੁੰਚੇ ਨੇ, ਇਹ ਘਰ ਵੀ ਪਿੰਡ ਤੋਂ ਅੱਧਾ ਕਿਲੋਮੀਟਰ ਦੂਰ ਆ। ਦੇਖੋ ਸਾਰੇ ਵੀਰ ਪੈਦਲ ਚੱਲ ਕੇ ਇਹਨਾਂ ਦੇ ਘਰੇ ਹਜੂਮ ਦੀ ਤਰ੍ਹਾਂ ਇਹਨਾਂ ਦਾ ਸਵਾਗਤ ਕਰਨ ਵਾਸਤੇ ਆਏ ਆ, ਜੋ ਕਿ ਸਾਡੇ ਕੋਲੇ ਪ੍ਰਧਾਨ ਸਾਹਿਬ ਖੜੇ ਆ, ਉਹ ਆਪਣੇ ਵਿਚਾਰ ਦੇਣਗੇ। ਹਾਂਜੀ ਪ੍ਰਧਾਨ ਸਾਹਿਬ, ਤੁਸੀਂ ਵੀ ਆਪਣੇ ਵਿਚਾਰ ਦਿਓ।
ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਫਤਿਹ। ਸਾਥੀਓ, ਇਹ ਜਵਾਨਾਂ ਨੇ ਸਾਨੂੰ ਟਰੈਕਟਰ ਦਿੱਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਆਹ ਬਾਈ ਇਹਨਾਂ ਨੇ ਟਰਾਲਾ ਦਿੱਤਾ, ਇਹਨਾਂ ਦਾ ਅਸੀਂ ਜਥੇਬੰਦੀ ਵੱਲੋਂ ਪੂਰਾ ਧੰਨਵਾਦ ਕਰਦੇ ਹਾਂ। ਜੇ ਇਹਨਾਂ ਨੂੰ ਕੋਈ ਟਰੈਕਟਰ ਦੀ ਜ਼ਰੂਰਤ ਆ ਆਪਦੇ ਖੇਤ ਵਿੱਚ, ਸਾਰਾ ਪਿੰਡ ਇਹਨਾਂ ਦੇ ਨਾਲ ਖੜਾ, ਕਿਸੇ ਚੀਜ਼ ਦੀ ਵੀ ਜ਼ਰੂਰਤ ਆ, ਇਹਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਕਿ ਇਹ ਵੀ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। Thank you.
ਭਾਰਤੀ ਕਿਸਾਨ ਜਿੰਦਾਬਾਦ!
ਜਿੰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਹਾਂਜੀ ਮੇਰੇ ਪਿਆਰੇ ਵੀਰੋ, ਜੋ ਕਿ ਅਸੀਂ ਤੁਹਾਨੂੰ ਅਮਰੀਕ ਸਿੰਘ ਜੀ ਜਿਹੜਾ ਦਿਖਾ ਰਹੇ ਹਾਂ, ਜਿਹੜੇ ਵੀਰ ਜੀ ਬੋਲੇ ਆ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਨਾ ਭੁੱਲ ਗਏ, ਸਾਥੋਂ ਮਾਫੀ ਚਾਹੁੰਦੇ ਆ ਕਿ ਇਹਨਾਂ ਨੇ ਵੀ ਧਰਨੇ ਦੇ ਵਿੱਚ ਲਗਾਤਾਰ 40 ਦਿਨ ਘੱਟੋ ਘੱਟ ਉੱਥੇ ਲਾ ਕੇ ਆਏ ਨੇ। 5 ਦਿਨ, 4 ਦਿਨ ਤਾਂ ਮੈਂ ਵੀ ਲਾਇਆ, 2-3 ਦਿਨ, ਪਰ ਇਸ ਯੋਧੇ ਨੂੰ ਵੀ ਅਸੀਂ ਸਲਾਮ ਕਰਦੇ ਨੇ, 40 ਦਿਨ ਲਾਏ ਲਗਾਤਾਰ। ਹੁਣੀ ਆਏ ਨੇ, ਪਹਿਲੀ ਵਾਰ ਆਏ ਨਾ ਪਿੰਡ ਤੁਸੀਂ?
ਹਾਂ, ਪਹਿਲੀ।
ਪਹਿਲੀ ਵਾਰ ਪਿੰਡ ਚ ਆਏ ਨੇ, ਜਿੱਦਣ ਦੇ ਸਾਡੇ ਯੂਨੀਅਨ ਦੇ ਪੁਰਾਣੇ ਆਗੂ ਨੇ।
ਵੀ ਇਹਨਾਂ ਦੇ ਮਾਤਾ ਜੀ ਢਿੱਲੇ ਹੋ ਗਏ ਜੀ ਫਿਰ।
ਉਹ ਵੀ ਇਹਨਾਂ ਦੇ ਮਾਤਾ ਜੀ ਢਿੱਲੇ ਹੋ ਗਏ ਸੀ, ਇਸ ਕਰਕੇ ਇਹਨਾਂ ਨੂੰ ਆਉਣਾ ਪੈ ਗਿਆ। ਤੇ ਹੋਰ ਵੀ ਬਹੁਤ ਸਾਰੇ ਵੀਰ ਨੇ ਜਿਨ੍ਹਾਂ ਨੇ 20 ਦਿਨ ਲਾਏ ਨੇ, ਜਿਨ੍ਹਾਂ ਨੇ 31 ਦਿਨ ਲਾਏ ਨੇ। ਅਸੀਂ ਜਦੋਂ ਵੀ ਜ਼ਾਲਮ ਸਰਕਾਰ ਤੋਂ ਜਿੱਤ ਤਾਂ ਸਾਡੀ ਪੱਕੀ ਆ, ਪ੍ਰਾਪਤੀ ਆ, ਵੈਸੇ ਹੋ ਹੀ ਜਾਣੀ ਆ ਥੋੜੇ ਦਿਨਾਂ ਨੂੰ। ਉਸ ਤੋਂ ਬਾਅਦ ਇਹਨਾਂ ਦਾ ਪਿੰਡ ਵੱਲੋਂ ਅਸੀਂ ਹੋਰ ਵੀ ਉੱਚੇ ਪੱਧਰ ਤੇ ਸਨਮਾਨ ਕਰਾਂਗੇ।
ਅਸੀਂ ਸਾਰੇ ਪਿੰਡ ਦਾ ਧੰਨਵਾਦ ਕਰਦੇ ਹਾਂ। ਸਾਰਾ ਪਿੰਡ ਸਾਡੇ ਨਾਲ ਜੁੜਿਆ ਹੋਇਆ। ਅਸੀਂ ਸਾਰੇ ਪਿੰਡ ਦੇ ਰਿਣੀ ਆ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਅਸੀਂ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ ਮੇਰੇ ਵੀਰਾਂ ਦਾ, ਇਹਨਾਂ ਦਾ ਵੀ, ਪ੍ਰਧਾਨਾਂ ਦਾ, ਸਾਰੇ ਪਿੰਡ ਦਾ ਤੇ ਮੁੰਡਿਆਂ ਦਾ ਵੀ ਧੰਨਵਾਦ। ਇਹ ਮੇਰਾ ਭਾਈ ਭਤੀਜਾ ਹੈ, ਸ਼ੁਰੂ ਤੋਂ ਲੈ ਕੇ ਮਤਲਬ ਚੱਲੇ ਆ, ਉਦੋਂ ਮਤਲਬ ਕੀ ਸੀਗਾ ਨਾ, ਉਦੋਂ ਹਰ ਇੱਕ ਬੰਦਾ ਲੁਕਦਾ ਸੀ ਵੀ ਜੁਨਾ ਅੱਜ ਅਸੀਂ ਉੱਭਰ ਕੇ ਜਿਵੇਂ ਆਏ ਹਾਂ, ਅਸੀਂ ਐਵੇਂ ਜਿਵੇਂ ਉੱਭਰਾਂਗੇ, ਜਿੱਤ ਪ੍ਰਾਪਤ ਕਰਾਂਗੇ। ਜਿੱਤ ਪ੍ਰਾਪਤ ਕਰਕੇ ਸਾਰੇ ਅਸੀਂ ਧੰਨਵਾਦ ਕਰਦੇ ਹਾਂ ਪਿੰਡ ਦਾ, ਬੱਚੇ ਬੱਚੇ ਦਾ, ਬੁੜੀਆਂ ਦਾ, ਬੰਦਿਆਂ ਦਾ, ਬੱਚਿਆਂ ਦਾ, ਪਿਓਆਂ ਦਾ ਧੰਨਵਾਦ ਹੈ ਅਸੀਂ।
ਮੋਦੀ ਸਰਕਾਰ ਮੁਰਦਾਬਾਦ! ਜ਼ਾਲਮ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਡਕੌਂਦਾ ਭਾਰਤੀ ਕਿਸਾਨ ਯੂਨੀਅਨ
ਜਿੰਦਾਬਾਦ! ਜਿੰਦਾਬਾਦ!
ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਧੰਨਵਾਦ ਭਾਈ।